ਉਹ ਵੋਟ ਪਾ ਕੇ ਆਪਣੀ ਉਂਗਲੀ ਤੇ ਨਿਸ਼ਾਨ ਦਿਖਾਲਦਾ ਸੀ। ਅੱਜ ਉਹ ਕਹਿੰਦਾ ਮੈਂ ਗੈਰ ਰਾਜਨੀਤਿਕ ਹਾਂ। ਜਿਹੜਾ ਬੰਦਾ ਵੋਟ ਪਾ ਕੇ ਆਇਆ, ਉਹਨੇ ਕਿਸੇ ਨਾ ਕਿਸੇ ਨੂੰ ਤਾਂ ਪਾਈ ਹੋਊ ਨਾ। ਅੱਜ ਉਹ ਗੈਰ ਰਾਜਨੀਤਿਕ ਨਾਂ ਤੇ ਉਹਨੇ ਮੋਰਚੇ ਦੇ ਵਿੱਚ ਫੁੱਟ ਪਾਉਣ ਦੀ ਕੋਸ਼ਿਸ਼ ਕੀਤੀ ਔਰ ਜੋ ਜਲੂਸ ਪਿਸ਼ੌਰੀ ਉੱਥੇ ਬਾਰਡਰ ਤੇ, ਦੋਹਾਂ ਬਾਰਡਰਾਂ ਤੇ ਨਿਕਲਿਆ, ਤੁਹਾਡੇ ਸਾਡੇ ਸਾਰਿਆਂ ਦੇ ਸਾਹਮਣੇ ਆ। ਪੰਜਾਬ ਦੀਆਂ ਕੁਝ ਜਥੇਬੰਦੀਆਂ ਨੇ ਇੱਕ ਮੋਰਚਾ ਬਣਾਇਆ, ਸੰਯੁਕਤ ਸਮਾਜ ਮੋਰਚਾ ਪੰਜਾਬ ਦੇ ਅੰਦਰ। ਉਹਨੇ ਇਲੈਕਸ਼ਨਾਂ ਵੀ ਲੜੀਆਂ। ਮੈਂ ਇਹ ਕਹਿਣਾ ਚਾਹੁੰਦਾ, ਸਾਡੀ ਜਥੇਬੰਦੀ ਜਮਹੂਰੀ ਕਿਸਾਨ ਸਭਾ ਪੰਜਾਬ ਦੀ ਖਾਸ ਤੌਰ ਤੇ ਸਮਝ ਆ ਵੀ ਜੇ ਕਿਤੇ ਉਹਨਾਂ ਇਲੈਕਸ਼ਨਾਂ ਦੇ ਅੰਦਰ ਅਸੀਂ ਇਕੱਠੇ ਹੋ ਕੇ ਲੜੇ ਹੁੰਦੇ ਤਾਂ ਸਾਡੇ ਨੁਮਾਇੰਦੇ ਮਜ਼ਦੂਰਾਂ ਦੇ, ਕਿਸਾਨਾਂ ਦੇ ਕਿਤੇ 20-25, 15, 20-25 ਵੀ ਅੰਦਰ ਗਏ ਹੁੰਦੇ ਨਾ। ਮੈਂ ਪਹਿਲਾਂ ਵੀ ਕਈ ਵਾਰੀ ਗੱਲ ਕਰਦਾ, ਜਦੋਂ ਅਸੀਂ ਪਿੰਡਾਂ ਦੇ ਵਿੱਚ ਦਰੀਆਂ ਵਿਛਾ ਕੇ ਧਰਨਾ ਲਾਉਂਦੇ ਆ, ਅਸੀਂ ਸੜਕਾਂ ਰੋਕਦੇ ਆ, ਤੇ ਸਾਡੇ ਨੁਮਾਇੰਦੇ ਉੱਥੇ ਅੰਦਰ ਵੀ ਭੜਥੂ ਪਾਉਂਦੇ, ਉੱਥੇ ਉਹ ਵੀ ਮੰਗ ਉਠਾਉਂਦੇ ਵੀ ਭਾਈ ਆ ਜਿਹੜੇ ਅਬਾਦਕਾਰਾਂ ਦੇ ਮਾਲਕੀ ਹੱਕ ਮਿਲਣੇ ਚਾਹੀਦੇ ਆ, ਪਰ ਅਸੀਂ ਉੱਥੋਂ ਵੀ ਫੇਲ ਹੋ ਗਏ। ਅੱਜ ਵੀ ਫੇਰ ਮੈਂ ਇਹ ਗੱਲ ਤਾਂ ਕੀਤੀ ਆ ਵੀ ਜਿਹੜੇ ਜ਼ਿਲ੍ਹਾ ਸੈਕਟਰੀ ਆ, ਇਹ ਘੱਟੋ ਘੱਟ ਆਪਣੀ ਜਥੇਬੰਦੀ ਦੇ ਸੂਬਾ ਕਮੇਟੀ ਦਾ ਮੈਂਬਰ ਹੋਣਗੇ ਹੀ ਹੋਣਗੇ। ਫੇਰ ਆਪਾਂ ਇਕੱਠੇ ਕਰੀਏ ਵੀ ਕੋਈ ਇੱਕ ਜਾਂ ਦੋ ਕਿਸਾਨ ਜਥੇਬੰਦੀਆਂ ਕਿਸਾਨਾਂ ਦੀ ਅਗਵਾਈ ਨਹੀਂ ਕਰ ਸਕਦੀਆਂ। ਸੰਯੁਕਤ ਕਿਸਾਨ ਮੋਰਚਾ ਜਿਹੜਾ ਭਾਰਤ ਪੱਧਰ ਤੇ ਬਣਿਆ ਆ, ਉਹੀ ਸਮਰੱਥਾ ਰੱਖਦਾ ਕਿਸਾਨਾਂ ਦੀ ਅਗਵਾਈ ਕਰਨ ਦੀ। ਤੇ ਸਾਨੂੰ ਵੀ ਆਪਣੀਆਂ ਆਪਣੀਆਂ ਜਥੇਬੰਦੀਆਂ ਦੇ ਅੰਦਰ ਮੰਗ ਉਠਾਉਣੀ ਚਾਹੀਦੀ ਆ, ਚਾਹੇ ਉਹ ਪੰਜਾਬ ਦੇ ਪਾਣੀਆਂ ਦਾ ਮਸਲਾ ਹੋਵੇ, ਚਾਹੇ ਉਹ MSP ਦਾ ਮਸਲਾ ਹੋਵੇ, ਚਾਹੇ ਅਬਾਦਕਾਰਾਂ ਵਾਲਾ ਮਸਲਾ ਹੋਵੇ, ਬੜੇ ਮਸਲੇ ਆ। ਇੱਥੇ ਇਕੱਠੇ ਹੋ ਕੇ ਆਪਣੇ ਮਤਭੇਦ ਭੁਲਾ ਕੇ ਇਹਨਾਂ ਲਈ ਲੜਿਆ ਜਾਵੇ ਤੇ ਲੋਕਾਂ ਨੂੰ ਆਰਥਿਕ ਮੰਗਾਂ ਲੜਾਉਣ ਦੇ ਨਾਲ ਨਾਲ ਸਾਨੂੰ ਰਾਜਨੀਤਿਕ ਸੇਧ ਵੀ ਦੇਣੀ ਪੈਣੀ ਆ। ਜਥੇਬੰਦੀਆਂ ਪੰਜਾਬ ਦੇ ਬਹੁਤ ਬੜਬੜੀਆਂ ਵੀ ਆ, ਹਜ਼ਾਰਾਂ ਇਕੱਠ ਕਰ ਲੈਂਦੀਆਂ, ਪਰ ਜਦੋਂ ਵੋਟਾਂ ਆਉਂਦੀਆਂ, ਉਹ ਕਹਿੰਦੇ ਸਾਡਾ ਬਾਈਕਾਟ ਆ ਜੀ। ਲੋਕ ਪਾ ਜਾਂਦੇ ਕਿਤੇ ਨਾ ਕਿਤੇ ਵੋਟਾਂ। ਲੋਕ ਕਿੰਨਾ ਕੁ ਬਾਈਕਾਟ ਕਰਦੇ ਸੀ ਆਪਣੇ ਪਿੰਡਾਂ ਦੇ ਵਿੱਚ। ਜਿਹੜੇ ਵੱਡੇ ਤੋਂ ਵੱਡੇ ਆਗੂ ਆ, ਮੈਂ ਨਾਂ ਨਹੀਂ ਲੈਣਾ ਕਿਸੇ ਦਾ, ਜਿਹੜੇ ਬਾਈਕਾਟ ਕਹਿੰਦੇ ਕਰਨਾ, ਉਹਨਾਂ ਦੇ ਪਿੰਡਾਂ ਦੇ ਅੰਦਰ 84-84, 87-87% ਵੋਟ ਪੋਲ ਹੋਈ ਆ। ਤੇ ਬਾਈਕਾਟ ਕਿੱਥੇ ਗਿਆ ਸਾਡਾ? ਓਨਾ ਚਿਰ ਮਸਲਾ ਨਹੀਂ ਹੱਲ ਹੋਣਾ ਜਿੰਨਾ ਵਿਹੜੇ ਬੈਠਾ ਮਜ਼ਦੂਰ, ਖੇਤਾਂ 'ਚ ਬੈਠਾ ਕਿਸਾਨ, ਅਬਾਦਕਾਰ, ਅਸੀਂ ਰਾਜਨੀਤਿਕ ਸਮਝਦਾਰੀ ਚੇਤਨ ਨਹੀਂ ਹੁੰਦੇ ਜਿੰਨਾ ਚਿਰ ਸਾਨੂੰ ਇਹ ਸਮਝ ਨਹੀਂ ਆਉਂਦੀ ਵੀ ਸਾਡੀ ਲੁੱਟ ਜੇ ਹੋ ਰਹੀ ਆ ਤਾਂ ਜਿਹੜੇ ਅਡਾਨੀਆਂ ਅੰਬਾਨੀਆਂ ਦਾ ਯਾਰ, ਜਿੱਦਾਂ ਦਾ ਪ੍ਰਕਾਸ਼ ਸਿੰਘ ਬਾਦਲ ਆ, ਜਿੱਦਾਂ ਦਾ ਕੈਪਟਨ ਅਮਰਿੰਦਰ ਸਿੰਘ ਆ, ਉਦਾਂ ਦੇ ਭਗਵੰਤ ਮਾਨ ਆ, ਤਾਂ ਇਦਾਂ ਦੀ ਹੋ ਸਕਦਾ ਕੱਲ੍ਹ ਨੂੰ ਕੋਈ ਇਹਨਾਂ ਤੋਂ ਅੱਗੇ ਕੋਈ ਹੋਰ ਲੋਕ ਕਿਸੇ ਨੂੰ ਚੁਣ ਲੈਣ। ਸਾਡੀ ਸਮਝਦਾਰੀ ਇਹ ਬਣਦੀ ਹੈ ਵੀ ਸਾਨੂੰ ਇੱਕ ਕਿਸਾਨਾਂ ਨੂੰ, ਮਜ਼ਦੂਰਾਂ ਨੂੰ ਸਾਂਝੇ ਮੰਚ ਤੇ ਇਕੱਠੇ ਹੋ ਕੇ ਜਥੇਬੰਦੀਆਂ ਅਗਵਾਈ ਕਰਨ ਤੇ ਕੋਈ ਇਦਾਂ ਦਾ ਇੱਕ ਪੰਜਾਬ